ਨਿਹੰਗ ਸਿੰਘ ਤਾਂ ਕਹਿੰਦੇ ਨੇ ਹੱਥੀ ਤੇ ਵਾਰ ਕਰਦੇ ਆ ਤੇ ਆਹ ਇਹਨੇ ਭੈਣ ਨੇ ਤੋਪ ਫੜੀ ਹੋਈ ਸੀ ਹੱਥ 'ਚ। ਕਹਿੰਦੇ ਨਿਹੰਗ ਸਿੰਘਾਂ ਦੀ ਮਰਿਆਦਾ ਨਹੀਂ ਔਰਤ ਤੇ ਹੱਥ ਚੱਕਣਾ, ਤੇ ਆਹ ਪੁਲਿਸ ਵਾਲਿਆਂ ਦੇ ਕਿਹੜੇ ਕਨਸਟੀਟਿਊਸ਼ਨ, ਕਿਹੜੇ ਲਾਅ ਦੇ ਵਿੱਚ ਲਿਖਿਆ ਹੈ ਕਿ ਵੀ ਤੁਸੀਂ ਇੱਕ ਜਨਾਨੀ ਨੂੰ ਜਿਹੜਾ ਹੈ ਸੜਕਾਂ ਤੇ ਧੂ ਧੂ ਕੇ ਕੁੱਟੋ? ਪੰਜਾਬ ਡੀਜੀਪੀ ਸਾਹਿਬ ਇਹ ਤੇ ਐਕਸ਼ਨ ਲੈਣ, ਨਹੀਂ ਫਿਰ ਕੱਲ੍ਹ ਨੂੰ ਇਹ ਨਾ ਕਹਿਣ ਕਿ ਵੀ ਨਿਹੰਗ ਸਿੰਘ ਸਾਰੇ ਇਕੱਠੇ ਹੋ ਕੇ ਤੇ ਮਾਹੌਲ ਖਰਾਬ ਕਰ ਰਹੇ ਆ, ਇਕੱਠ ਕਰ ਰਹੇ ਆ। ਇਹ ਤੇ 24 ਘੰਟੇ ਦੇ ਵਿੱਚ ਐਕਸ਼ਨ ਲੈਣ ਤੇ ਇਹਨੂੰ ਬੰਦੇ ਨੂੰ ਸਸਪੈਂਡ ਕਰਨ, ਖੱਬੀ ਖਾਨ ਨੂੰ ਜਿਹੜਾ ਇਹ ਬਣਿਆ ਫਿਰਦਾ। ਨਹੀਂ ਸਾਨੂੰ ਐਡਰੈਸ ਦਵੋ, ਅਸੀਂ ਦੇਖਦੇ ਆ ਇਹਨੂੰ। ਨਿਹੰਗ ਸਿੰਘ ਤਾਂ ਕਹਿੰਦੇ ਨੇ ਹੱਥੀ ਤੇ ਵਾਰ ਕਰਦੇ ਆ ਤੇ ਆਹ ਇਹਨੇ ਭੈਣ ਨੇ ਤੋਪ ਫੜੀ ਹੋਈ ਸੀ ਹੱਥ 'ਚ। ਕਹਿੰਦੇ ਨਿਹੰਗ ਸਿੰਘਾਂ ਦੀ ਮਰਿਆਦਾ ਨਹੀਂ ਔਰਤ ਤੇ ਹੱਥ ਚੱਕਣਾ, ਤੇ ਆਹ ਪੁਲਿਸ ਵਾਲਿਆਂ ਦੇ ਕਿਹੜੇ ਕਨਸਟੀਟਿਊਸ਼ਨ, ਕਿਹੜੇ ਲਾਅ ਦੇ ਵਿੱਚ ਲਿਖਿਆ ਹੈ ਕਿ ਵੀ ਤੁਸੀਂ ਇੱਕ ਜਨਾਨੀ ਨੂੰ ਜਿਹੜਾ ਹੈ ਸੜਕਾਂ ਤੇ ਧੂ ਧੂ ਕੇ ਕੁੱਟੋ? ਪੰਜਾਬ ਡੀਜੀਪੀ ਸਾਹਿਬ ਇਹ ਤੇ ਐਕਸ਼ਨ ਲੈਣ, ਨਹੀਂ ਫਿਰ ਕੱਲ੍ਹ ਨੂੰ ਇਹ ਨਾ ਕਹਿਣ ਕਿ ਵੀ ਨਿਹੰਗ ਸਿੰਘ ਸਾਰੇ ਇਕੱਠੇ ਹੋ ਕੇ ਤੇ ਮਾਹੌਲ ਖਰਾਬ ਕਰ ਰਹੇ ਆ, ਇਕੱਠ ਕਰ ਰਹੇ ਆ। ਇਹ ਤੇ 24 ਘੰਟੇ ਦੇ ਵਿੱਚ ਐਕਸ਼ਨ ਲੈਣ ਤੇ ਇਹਨੂੰ ਬੰਦੇ ਨੂੰ ਸਸਪੈਂਡ ਕਰਨ, ਖੱਬੀ ਖਾਨ ਨੂੰ ਜਿਹੜਾ ਇਹ ਬਣਿਆ ਫਿਰਦਾ। ਨਹੀਂ ਸਾਨੂੰ ਐਡਰੈਸ ਦਵੋ, ਅਸੀਂ ਦੇਖਦੇ ਆ ਇਹਨੂੰ।
Delhi crime national news, नज़र सब पर।